ਸਵਾਲ ਨੰਬਰ ਤਰਵੰਜਾ ਦਾ ਜਵਾਬ ਹੈ ਬਈ ਘੋਏ ਦੇਣਾ ਉਹਨੂੰ ਕਿਹਾ ਜਾਂਦਾ ਹੈ ਜਿਵੇਂ ਕੋਈ ਚੀਜ਼ ਨਾ ਪੁਲਿਸ ਦੀ ਤਲਾਸ਼ੀ ਵਰਗੂ ਲੱਭੀ ਜਾਵੇ, ਚੀਜ਼ਾਂ ਇੱਧਰ ਉੱਧਰ ਸੁੱਟ ਕੇ ਫਟਾਫਟ ਕੋਈ ਚੀਜ਼ ਲੱਭਣੀ ਹੋਵੇ। ਮੁੱਕਦੀ ਗੱਲ ਵੀ ਜਿਵੇਂ ਪੁਲਿਸ ਤਲਾਸ਼ੀ ਲੈਂਦੀ ਹੈ, ਇਵੇਂ ਕੋਈ ਚੀਜ਼ ਲੱਭੀ ਜਾਵੇ ਨਾ ਤਾਂ ਉਹਨੂੰ ਕਹਿੰਦੇ ਆ ਵੀ ਕੀ ਘੋਏ ਦੇਣ ਡਿਆ, ਆਰਾਮ ਨਾਲ ਲੱਭ ਲਾ। ਤੇ ਅੱਜ ਦਾ ਸਵਾਲ ਹੈ ਵੀ ਪਹਿਲਾਂ ਜਿਹੜੇ ਡੰਗਰ ਥੋੜਾ ਖਰਾਬ ਕਰਦੇ ਹੁੰਦੇ ਨਾ ਲੋਕੀ, ਡੰਗਰ ਚਾਰਨ ਜਾਂਦੇ ਹੁੰਦੇ ਸੀਗੇ। ਹੁਣ ਤਾਂ ਚਾਰਨ ਦਾ ਰਿਵਾਜ ਹੀ ਬਹੁਤ ਇੱਧਰ ਸਾਡੇ ਵੱਲ ਹਰਿਆਣੇ 'ਚ, ਜਿਹੜਾ ਪੰਜਾਬੀ ਬੈਲਟ, ਇੱਥੇ ਤਾਂ ਤਕਰੀਬਨ ਖਤਮ ਵਰਗਾ ਹੀ ਹੋ ਗਿਆ। ਪਹਿਲਾਂ ਜਿਹੜੇ ਲੋਕੀ ਡੰਗਰ ਚਾਰਨ ਜਾਂਦੇ ਸੀ, ਜਿਹੜੀ ਕੋਈ ਮੱਝ, ਗਾਈ, ਝੋਟਾ ਜ਼ਿਆਦਾ ਤੰਗ ਕਰਦਾ ਸੀ ਨਾ, ਇੱਧਰ ਉੱਧਰ ਭੱਜਦਾ ਸੀ, ਉਹਦੇ ਗਲ 'ਚ ਨਾ ਮੋਟੇ ਰੱਸੇ ਨਾਲ ਇੱਕ ਦੋ ਕੁ ਢਾਈ ਫੁੱਟ ਦੀ ਲੱਕੜ ਲਮਕਾਈ ਜਾਂਦੀ ਸੀ ਅਗਲੇ ਗਲ 'ਚ ਪਾ ਕੇ, ਪੈਰਾਂ ਅਗਲਿਆਂ 'ਚ। ਉਹਨੂੰ ਕੀ ਕਹਿੰਦੇ ਆ? ਸਵਾਲਾਂ ਦਾ ਜਵਾਬ ਜ਼ਰੂਰ ਦਿਆ ਕਰੋ। ਇਹ ਚੀਜ਼ਾਂ ਤਾਂ ਬਿਲਕੁਲ ਹੀ ਅਲੋਪ ਹੋ ਗਈਆਂ ਨੇ। ਕਈ ਤੇ ਆਪਣੀ ਉਮਰ ਦਿਆਂ ਨੂੰ ਵੀ ਪਤਾ ਨਹੀਂ ਹੋਣਾ ਵੀ ਇਹਨੂੰ ਕੀ ਕਹਿੰਦੇ ਆ। ਜਿਹੜਾ ਡੰਗਰਾਂ ਦੇ ਅਗਲੇ ਪੈਰਾਂ 'ਚ ਲੱਕੜ ਜਿਹੀ ਲਮਕਾਈ ਜਾਂਦੀ ਨਾ ਗਲ 'ਚ ਰੱਸਾ ਪਾ ਕੇ, ਦੋ ਕੁ ਫੁੱਟ ਦੀ ਹੁੰਦੀ, ਢਾਈ ਫੁੱਟ ਦੀ, ਉਹਨੂੰ ਕੀ ਕਹਿੰਦੇ ਆ?